ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰਿਆਂ ਦਾ? ਆਹ ਲਓ, ਆਪਣੇ ਲੱਗਦਾ ਅੱਜ ਮਟਰਾਂ ਨੂੰ ਪਾਣੀ, ਅਖੀਰਲਾ ਪਾਣੀ, ਜਿਹਨੂੰ ਆਪਾਂ ਤੋੜਨੇ ਵਾਲਾ ਪਾਣੀ ਕਹਿੰਦਾ ਹੈ ਨਾ, ਤੋੜਨ ਤੋਂ ਪਹਿਲਾਂ ਜਿਹੜਾ ਪਾਣੀ ਲਾਈਦਾ। ਅਤੇ ਉੱਧਰੋਂ ਉੜ ਗਿਆ ਫਿਊਜ਼, ਫਿਊਜ਼ ਵੀ ਦੋ ਉੜ ਗਿਆ, ਉੱਪਰਲਾ ਵੀ ਉੜ ਗਿਆ, ਸਾਈਡ ਵਾਲਾ ਵੀ ਉੜ ਗਿਆ। ਅਤੇ ਵੈਸੇ ਲਾਈਟ ਤਾਂ ਬਥੇਰੀ ਆਉਂਦੀ ਆ, ਸਵੇਰ ਨੂੰ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਲਾਈਟ ਆਉਂਦੀ ਆ। ਪਰ ਆਪਾਂ ਕੋਲ ਜਨਰੇਟਰ ਵੀ ਖੜ੍ਹਾ ਕੀਤਾ ਵੀ ਕਈ ਵਾਰੀ ਜੇ ਵਿੱਚ ਕੱਟ ਵੀ ਲਾ ਲੈਣ, ਕਿਉਂਕਿ ਹੁਣ ਇਹਨਾਂ ਦਿਨਾਂ 'ਚ ਆਪਣੇ ਕੋਲ ਸਾਵਾਂ ਸਾਵਾਂ ਟਾਈਮ ਹੁੰਦਾ। ਕਿਉਂ ਆਪਾਂ ਹੁਣ ਪਹਿਲਾਂ ਤਾਂ ਸੋਚਿਆ ਸੀ ਪਾਣੀ ਨਹੀਂ ਲਾਉਣਾ, ਪਰ ਹੁਣ ਅਸੀਂ ਸੋਚਿਆ ਵੀ ਹਫ਼ਤੇ ਤੱਕ ਹਾਲੇ ਤੋੜਨੇ ਆ। ਪੂਰਾ ਇੱਕ ਮਹੀਨਾ ਹੋ ਗਿਆ ਮਟਰਾਂ ਨੂੰ ਪਾਣੀ ਲੱਗੇ ਨੂੰ। ਪਿਛਲੇ ਮਹੀਨੇ ਸੱਤ ਅੱਠ ਤਰੀਕ ਦਾ ਅਸੀਂ ਪਾਣੀ ਲਾਇਆ ਆ, ਅਤੇ ਆਹ ਦੇਖ ਲਓ ਵੀ ਅੱਜ ਸੱਤ ਅੱਠ ਆ ਗਏ, ਮਹੀਨਾ ਹੋ ਗਿਆ ਪੂਰਾ। ਅਤੇ ਇਸ ਕਰਕੇ ਫਿਰ ਬਾਪੂ ਸਾਡਾ ਕਹਿੰਦਾ ਵੀ ਪਾਣੀ ਲਾ ਲਓ, ਫਿਰ ਨਾਲ ਦੂਜੀ ਤੜਾਈ, ਨਹੀਂ ਤਾਂ ਅਸੀਂ ਜੇ ਹੁਣ ਨਾ ਲਾਉਂਦੇ ਤਾਂ ਇੱਕ ਵਾਰ ਤੋੜ ਕੇ ਦੂਜੀ ਤੜਾਈ ਤੋਂ ਪਹਿਲਾਂ ਲਾਉਣਾ ਪੈਣਾ ਸੀ, ਗੱਲ ਤਾਂ ਇੱਕੋ ਹੀ ਆ। ਅਤੇ ਹੁਣ ਅਸੀਂ ਮਤਲਬ ਜੇ ਹੁਣ ਲਾ ਤਾ ਫਿਰ ਆਪਾਂ ਨੂੰ ਦੂਜੀ ਤੜਾਈ ਤੋਂ ਪਹਿਲਾਂ ਲਾਉਣ ਦੀ ਲੋੜ ਨਹੀਂ। ਹੁਣ ਐਸੇ ਪਾਣੀ ਨਾਲ ਲਗਭਗ ਤੜਾਈਆਂ ਸਾਰੀਆਂ ਹੋ ਜਾਣੀਆਂ, ਦੋ ਹੋਣ, ਤਿੰਨ ਹੋਣ, ਚਾਰ ਹੋਣ, ਕਿਉਂਕਿ ਐਤਕੀ ਜਿੰਨਾ ਫੁੱਲ ਆ ਇਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਭਾਵੇਂ ਚਾਰ ਤੜਾਈਆਂ ਕਰ ਲਈਏ। ਉਹ ਜਿਹੜਾ ਹੁਣ ਫੁੱਲ ਇਸ ਵੇਲੇ ਦਿਸ ਰਿਹਾ ਉੱਪਰ, ਇਹ ਨਾ ਤਾਂ ਆਪਣੇ ਪਹਿਲੀ ਤੜਾਈ 'ਚ ਹੱਥ ਆਉਣਾ, ਨਾ ਦੂਜੀ ਤੜਾਈ 'ਚ ਹੱਥ ਆਉਣਾ, ਇਹ ਤੀਜੀ ਜਾਂ ਚੌਥੀ ਤੜਾਈ 'ਚ ਹੱਥ ਆਊਗਾ। ਅਤੇ ਬਾਕੀ ਐਤਕੀ ਜਿੱਦਾਂ ਮਟਰਾਂ ਦਾ ਰੇਟ ਟਿਕਿਆ ਆ, ਜੇ ਇੱਦਾਂ ਰੇਟ ਟਿਕਿਆ ਰਹਿ ਗਿਆ ਤਾਂ ਮੈਂ ਕਹਿੰਦਾ ਮਟਰਾਂ ਨਾਲ ਦਾ ਸਵਾਦ ਕਿਸੇ ਦਾ ਨਹੀਂ। ਅਤੇ ਬਾਕੀ ਇਹ ਚੱਕਰ ਹੈ ਜ਼ਰੂਰ ਹੈਗਾ, ਮੈਂ ਸਾਰਿਆਂ ਨੂੰ ਤਾਂ ਹੀ ਕਹਿੰਦਾ ਹੁੰਦਾ ਵੀ ਵੰਡਵੀਆਂ ਫਸਲਾਂ ਜ਼ਰੂਰ ਬੀਜੋ। ਜਦੋਂ ਆਪਾਂ ਇੱਕੋ ਫਸਲ ਬੀਜੀ ਦੀ ਆ, ਉਹਦੇ ਵਿੱਚ ਫਿਰ ਆਪਾਂ ਨੂੰ ਦੇਖੋ ਹਰੇਕ ਫਸਲ ਇਹ ਹੁੰਦੀ ਆ ਵੀ ਇਹ ਨਹੀਂ ਹੈਗਾ ਵੀ ਹਰੇਕ ਸਾਲ ਉਹਨੇ ਵਾਧਾ ਹੀ ਕਰਨਾ ਹੈ ਨਾ। ਕਈ ਵਾਰ ਡੋਬਦੇ ਵੀ, ਹੁਣ ਐਤਕੀ ਝੋਨੇ ਨੇ ਡੋਬਿਆ ਆਪਾਂ ਨੂੰ, ਆਲੂਆਂ ਨੇ ਡੋਬਿਆ ਆਪਾਂ ਨੂੰ। ਇਸ ਕਰਕੇ ਜਿੱਦਾਂ ਹੁਣ ਪਿਛਲੀ ਵਾਰੀ ਆਲੂਆਂ ਨੇ ਵਧੀਆ ਦੇ ਦਿੱਤੇ ਸੀ ਪੈਸੇ, ਅਤੇ ਐਤਕੀ ਮਟਰਾਂ ਨੇ ਵਧੀਆ ਦੇ ਦਿੱਤੇ। ਐਤਕੀ ਜਿੱਦਾਂ ਝੋਨੇ ਨੇ ਜਲੂਸ ਕੱਢਿਆ ਰੱਜ ਕੇ, ਅਤੇ ਉੱਤੋਂ ਆਲੂਆਂ ਨੇ ਜਲੂਸ ਕੱਢਿਆ ਰੱਜ ਕੇ, ਅਤੇ ਐਤਕੀ ਮਟਰਿਆਂ ਮਟਰਾਂ ਨੇ ਮਤਲਬ ਜਿਹਨੇ ਲਾਇਆ ਹੋਊ ਆ, ਮਟਰਾਂ ਨੇ ਥੋੜ੍ਹੇ ਜਿਹੇ ਬੰਦੇ ਜੀਂਦੇ ਰੱਖ ਲਏ, ਜਿੱਦਾਂ ਕਹਿ ਲਓ ਸਹਿਕਦੇ ਰੱਖ ਲਏ ਹੈ ਨਾ। ਨਹੀਂ ਤਾਂ ਸਾਰੇ ਪਾਸਿਓਂ ਮਾਰ ਪਈ ਉਹ ਬੜੀ ਔਖੀ ਹੁੰਦੀ ਆ। ਅਤੇ ਜਿਹਨੀ ਐਤਕੀ ਮਤਲਬ ਜਿਨ੍ਹਾਂ ਦੇ ਪੰਜ ਸੱਤ ਖੇਤ ਵੀ ਮਟਰਾਂ ਦੇ ਸੀਗੇ, ਉਹ ਵੀ ਜਾਣੀ ਕਿ ਸੋਹਣੇ ਰੁਪਈਏ ਬਣਾ ਗਏ। ਹੁਣ ਆਪਣਾ ਫਰੈਂਡ ਹੀ ਆ, ਉਹ ਆਲੂਆਂ ਦੇ ਤਕਰੀਬਨ ਸੌ ਕੁ ਖੇਤ ਲਾਉਂਦਾ, ਅਤੇ ਉਹਨੂੰ ਮੈਂ ਨਾ ਕਾਫੀ ਸਾਲਾਂ ਦਾ ਕਹਿੰਦਾ ਹੁੰਦਾ, ਮੈਂ ਕਿਹਾ ਤੂੰ ਥੋੜ੍ਹਾ ਜਿਹਾ ਮਟਰ ਵੀ ਲਾਇਆ ਕਰ। ਅਤੇ ਉਹਨੇ ਪਿਛਲੇ ਸਾਲ ਵੀ ਚਲੋ ਲਾਏ ਥੋੜ੍ਹੇ ਜਿਹਾ ਮਟਰ, ਤਾਂ ਪਿਛਲੇ ਸਾਲ ਤਾਂ ਰਿਹਾ ਕੰਮ ਹਿਸਾਬ ਦਾ, ਪਿਛਲੇ ਸਾਲ ਆਲੂਆਂ ਦਾ ਹੀ ਤੇਜ਼ ਸੀਗਾ, ਤਾਂ ਉਹ ਮੈਨੂੰ ਕਰੇ ਲੈ ਦੇਖਿਆ ਤੇਰੇ ਮਟਰ ਸਾਡੇ ਆਲੂਆਂ ਦੇ ਬਰਾਬਰ ਆਉਂਦੇ ਆ ਕਿਤੇ। ਹੁਣ ਐਤਕੀ ਆਲੂਆਂ ਦੀ ਠਕਾਈ ਹੋ ਗਈ ਪੂਰੀ। ਐਤਕੀ ਉਹਨੇ ਮਟਰਾਂ ਦੇ ਚਾਰ ਖੇਤ ਲਾਏ ਹੋਏ ਸੀਗੇ, ਅਤੇ ਚਾਰੇ ਖੇਤ ਉਹਦੇ ਮੈਨੂੰ ਮੈਂ ਆ ਸਾਢੇ ਕੁ ਪੰਜ ਲੱਖ ਦੇ ਲਗਭਗ ਹੋ ਗਏ, ਅਤੇ ਤੜਾਈ ਵੀ ਉਹਨੇ ਇੱਕੋ ਹੀ ਕੀਤੀ। ਮੈਂ ਤਾਂ ਉਹਨੂੰ ਕਿਹਾ ਸੀ ਵੀ ਤੂੰ ਰੱਖ ਲਾ ਮਟਰ, ਦੂਜੀ ਤੜਾਈ ਕਰ ਲਈ। ਉਹਨੂੰ ਇਹ ਸੀਗਾ ਵੀ ਮੈਂ ਵੀ ਮਟਰ ਤੋੜ ਕੇ ਹੁਣ ਮਰ ਆਲੂ ਲਾਉਣੇ ਆ।
ਇਸ ਕਰਕੇ ਉਹਨੇ ਫਿਰ ਇੱਕੋ ਤੜਾਈ ਕੀਤੀ, ਉਹਦੇ ਪੱਚੀ ਕੁਆਂਟਲ ਨਿਕਲੇ। ਤੜਾਈ ਉਹਨੇ ਚਾੜ੍ਹ ਕੇ ਐਨ ਪੂਰੀ ਕੀਤੀ ਆਪਣੇ ਵੱਲੋਂ ਅਤੇ ਪੱਚੀ ਕੁਆਂਟਲ ਨਿਕਲੇ ਆ ਉਹਦੇ, ਅਤੇ ਰੇਟ ਉਹਨੂੰ ਪੰਜਾਹ ਤੋਂ ਲੈ ਕੇ ਸੱਠ ਦੇ ਵਿੱਚ ਵਿੱਚ ਹੀ ਮਿਲਿਆ, ਇਹ ਤੋਂ ਘੱਟ, ਇਹ ਤੋਂ ਨਹੀਂ ਘਟਿਆ ਰੇਟ। ਇਸ ਵੇਲੇ ਵੀ ਰੇਟ ਉਨਾ ਹੀ ਚੱਲਦਾ ਜਿੰਨਾ। ਅਤੇ ਹੁਣ ਉਹਨੂੰ ਹੋ ਗਿਆ ਆਲੂ ਲਾਏ ਨੂੰ ਵੀ ਦਸ ਦਿਨ ਹੋ ਗਏ ਹੋਣੇ ਆ, ਅਤੇ ਸਮਝ ਲਓ ਚੌਥੀ ਫਸਲ ਹੀ ਹੈ ਇੱਕ ਤਰ੍ਹਾਂ ਨਾਲ। ਹੁਣ ਪਹਿਲਾਂ ਤਾਂ ਉਹਨੇ ਝੋਨਾ ਸੀਗਾ ਉੱਥੇ, ਝੋਨਾ ਵੱਢ ਕੇ ਮਟਰ ਲਾਏ ਸੀ, ਹੁਣ ਮਟਰ ਤੋੜ ਕੇ ਉਹਨੇ ਆਲੂ ਲਾ ਦਿੱਤੇ ਆ, ਆਲੂ ਵੱਢ ਕੇ ਮਗਰੋਂ ਮੱਕੀ ਬੀਜ ਦੇਣੀ ਆ। ਮਤਲਬ ਚਾਰ ਫਸਲਾਂ ਹੋ ਜਾਣੀਆਂ ਉਹਦੀਆਂ ਵੈਸੇ ਇਹ 'ਚ। ਅਤੇ ਹੁਣ ਉਹ ਕਹਿੰਦਾ ਕਹਿੰਦਾ ਨਹੀਂ ਯਾਰ, ਹੁਣ ਗਾਹਾਂ ਆਪਾਂ ਦੇਖਿਆ ਕਰਨਾ, ਕਹਿੰਦਾ ਮੈਂ ਵੀਹ ਕੁ ਖੇਤ ਮਟਰਾਂ ਦੇ ਲਾਇਆ ਕਰਨੇ ਆ। ਪਰ ਇੱਦਾਂ ਦੇ ਸਾਲ ਆਉਂਦੇ ਕਦੇ ਕਦੇ ਹੁੰਦੇ ਆ, ਨਹੀਂ ਤਾਂ ਆਮ ਨੋਰਮਲ ਜਿਹਾ ਰਹਿੰਦੇ ਹੁੰਦੇ ਆ ਵੀ ਇਹ ਵੀ ਨਹੀਂ ਹੁੰਦਾ ਵੀ ਬਹੁਤ ਜ਼ਿਆਦਾ ਪੈਸੇ ਦੇ ਗਏ, ਅਤੇ ਇਹ ਵੀ ਨਹੀਂ ਹੁੰਦਾ ਵੀ ਐਵੇਂ ਮਤਲਬ ਬੰਦੇ ਨੂੰ ਠੋਕ ਕੇ ਰੱਖ ਦਿੱਤਾ, ਚਾਰ ਪੈਸੇ ਚਲੋ ਛੱਡ ਜਾਂਦੇ ਆ ਮਟਰ। ਪਰ ਜਿਹੜੇ ਇਹੋ ਜਿਹੇ ਸਾਲ ਆ, ਇਹ ਵਿਰਲੇ ਵਿਰਲੇ ਪੰਜੀ ਚੌਂ ਸਾਲੀ ਆਉਂਦਾ ਹੁੰਦਾ ਇੱਦਾਂ। ਆਲੂਆਂ 'ਚ ਵੀ ਇੱਦਾਂ ਹੁੰਦੀ ਆ ਅਤੇ ਮਟਰਾਂ 'ਚ ਵੀ ਇੱਦਾਂ ਹੁੰਦੀ। ਜਿਹੜਾ ਜ਼ਿਆਦਾ ਵਧੀਆ ਸਾਲ ਜਿਹਨੂੰ ਕਹਿ ਦਈਦਾ ਹੈ ਨਾ, ਜਿੱਦਾਂ ਚੌਂ ਸਾਲੀ ਉਹ ਕਿਹੜਾ ਲੀਕ ਦਾ ਸਾਲ ਆਉਂਦਾ ਹੁੰਦਾ, ਬਸ ਇੱਦਾਂ ਹੀ ਇਹ ਆ, ਚੌਂ ਪੰਜੀ ਕੁ ਸਾਲੀ ਆਉਂਦਾ ਹੁੰਦਾ ਇੱਕ ਵਾਰੀ। ਉਸ ਵੇਲੇ ਫਿਰ ਜਿਹਨੇ ਲਾਏ ਹੁੰਦੇ ਆ, ਉਹਦੇ ਚਾਰ ਪੈਸੇ ਬਣ ਜਾਂਦੇ ਆ। ਪਰ ਗੱਲ ਇਹ ਵੀ ਆ, ਆਪਣੇ ਲੋਕ ਫਿਰ ਜਿੱਧਰ ਨੂੰ ਉਲਟਦੇ ਆ, ਫਿਰ ਉਲਟਦੇ ਵੀ ਇੱਕ ਪਾਸੇ ਨੂੰ ਹੀ ਹੁੰਦੇ ਆ। ਜਿੱਦਾਂ ਹੁਣ ਪਿਛਲੇ ਸਾਲ ਆਲੂ ਦਾ ਰੇਟ ਤੇਜ਼ ਸੀਗਾ, ਤਾਂ ਐਤਕੀ ਉਹਨਾਂ ਨੇ ਵੀ ਆਲੂ ਲਾ ਲਏ ਜਿਹਨੇ ਕਦੇ ਵਾੜ ਕੇ ਵੀ ਨਹੀਂ ਸੀ ਦੇਖੇ ਖੇਤ 'ਚ, ਤਾਂ ਲਾ ਵੀ ਲਏ ਕਈਆਂ ਨੇ, ਮਤਲਬ ਚੰਗੇ ਚੰਗੇ ਖੇਤ, ਇਹ ਨਹੀਂ ਵੀ ਇੱਕ ਦੋ ਖੇਤ ਲਾ ਕੇ ਦੇਖ ਲਈ ਆ, ਬਸ ਪਿਛਲੇ ਸਾਲ ਰੇਟ ਸੀਗਾ, ਐਤਕੀ ਠੋਕ ਦਿੱਤੇ ਹੈ ਨਾ ਆਲੂ ਚੰਗੇ। ਇੱਦਾਂ ਹੁਣ ਮਟਰਾਂ ਦਾ ਐਤਕੀ ਰੇਟ ਮੈਨੂੰ ਮੈਂ ਤਾਂ ਸੌ ਸਵਾ ਸੌ ਰੁਪਏ ਨੂੰ ਸੀਗਾ, ਪਰ ਦੇਖ ਲਿਓ ਮੂਹਰਲੇ ਸਾਲ ਤਿੰਨ ਸੌ ਰੁਪਏ ਨੂੰ ਇਹ ਮਟਰਾਂ ਦਾ ਬੀਜ ਹੋਊਗਾ। ਬਾਕੀ ਮੈਂ ਕਹਿੰਦਾ ਵੀ ਅਸੀਂ ਬਹੁਤ ਖੁਸ਼ਕਿਸਮਤ ਹਾਂ ਵੀ ਜਿਹੜੀ ਸਾਡੀ ਜ਼ਮੀਨ ਇਹੋ ਜਿਹੀ ਆ ਜਿੱਥੇ ਹਰ ਫਸਲ ਹੋ ਜਾਂਦੀ ਆ, ਕਿਉਂਕਿ ਪੰਜਾਬ ਦੀ ਜਿਹੜੀ ਸਾਰੀ ਜ਼ਮੀਨ ਇੱਦਾਂ ਦੀ ਨਹੀਂ ਹੈਗੀ ਵੀ ਜਿੱਥੇ ਹਰ ਫਸਲ ਹੁੰਦੀ ਹੋਵੇ। ਕੁਛ ਜ਼ਮੀਨਾਂ ਇਹੋ ਜਿਹੀਆਂ ਜਿੱਥੇ ਪਾਣੀ ਬਹੁਤ ਡੂੰਘੇ ਆ, ਠੀਕ ਆ, ਅਤੇ ਕੁਛ ਜ਼ਮੀਨਾਂ ਇਹੋ ਜਿਹੀਆਂ ਜਿੱਦਾਂ ਹੁਣ ਸਾਡੇ ਤੋਂ ਇੱਥੇ ਬੰਗਿਆਂ ਤੋਂ ਪੰਜ ਛੇ ਕਿਲੋਮੀਟਰ ਹੀ ਆ, ਉਹ ਏਰੀਆ ਇਹੋ ਜਿਹਾ, ਉੱਥੇ ਮਤਲਬ ਪਹਿਲਾਂ ਸੇਮ ਪੈ ਜਾਂਦੀ ਹੁੰਦੀ ਸੀ, ਉਹ ਦੋ ਵਾਰੀ ਝੋਨਾ ਲਾਉਂਦੇ ਹੁੰਦੇ ਸੀ, ਪਹਿਲਾਂ ਸੱਠਾ ਲਾ ਕੇ ਬਾਅਦ 'ਚੋਂ ਬਾਸਮਤੀ ਲਾਉਂਦੇ ਹੁੰਦੇ ਸੀ। ਹੁਣ ਤਾਂ ਚਲੋ ਸਰਕਾਰ ਨੇ ਬੰਦ ਕਰ ਦਿੱਤਾ ਹੈ ਨਾ। ਅਤੇ ਉੱਦਾਂ ਵੀ ਜਦੋਂ ਅਸੀਂ ਬੰਗਿਆਂ ਤੋਂ ਫਗਵਾੜੇ ਨੂੰ ਜਦੋਂ ਜਾਂਦੇ ਹਾਂ, ਇਸ ਪਾਸੇ ਨੂੰ ਜ਼ਮੀਨ ਕੁਛ ਇੱਦਾਂ ਦੀ ਵਿਚਾਲੇ ਆਉਂਦੀ ਆ ਵੀ ਜਿੱਥੇ ਨਾ ਮੱਕੀ ਹੁੰਦੀ ਆ, ਨਾ ਆਲੂ, ਨਾ ਮਟਰ। ਇੱਦਾਂ ਹੀ ਪੰਜਾਬ ਦੇ ਵਿੱਚ ਹੋਰ ਬਹੁਤ ਜਗ੍ਹਾ ਇੱਦਾਂ ਦੀਆਂ ਜ਼ਮੀਨਾਂ ਹੈਗੀਆਂ ਜਿੱਥੇ ਮਤਲਬ ਝੋਨੇ ਤੋਂ ਬਿਨਾਂ ਉਹਨਾਂ ਕੋਲ ਆਪਸ਼ਨ ਹੈ ਨਹੀਂ ਕੋਈ। ਪਰ ਜਿਨ੍ਹਾਂ ਕੋਲ ਆਪਸ਼ਨ ਹੈਗੀ ਆ, ਕਿਉਂਕਿ ਬਹੁਤ ਏਰੀਏ ਆਪਣੇ ਪੰਜਾਬ ਦੇ ਇਹੋ ਜਿਹੇ ਆ ਜਿੱਥੇ ਹਰ ਫਸਲ ਹੋ ਜਾਂਦੀ ਆ, ਭਾਵੇਂ ਕੁਛ ਬੀਜ ਲੈਣ, ਤਾਂ ਉਹਨਾਂ ਨੂੰ ਤਾਂ ਜ਼ਰੂਰ ਇਹ ਟਰਾਈ ਬਦਲਵੀਆਂ ਫਸਲਾਂ ਕਰਨੀਆਂ ਚਾਹੀਦੀਆਂ। ਜਿਨ੍ਹਾਂ ਦੀ ਤਾਂ ਚਲੋ ਮਜਬੂਰੀ ਆ, ਉਹ ਬੰਦੇ ਤਾਂ ਹੁਣ ਹੋਰ ਫਸਲ ਬੀਜ ਹੀ ਨਹੀਂ ਸਕਦੇ ਕਿਉਂਕਿ ਉੱਥੇ ਹੁੰਦੀ ਨਹੀਂ ਹੈ ਨਾ। ਪਰ ਜਿੱਥੇ ਹੁੰਦੀ ਆ ਉਹ ਤਾਂ ਜ਼ਰੂਰ ਬੀਜੋ, ਕਿਉਂਕਿ ਆਪਾਂ ਨੂੰ ਹੌਲੀ ਹੌਲੀ, ਚਾਹੇ ਤੁਸੀਂ ਦੋ ਸਾਲਾਂ ਨੂੰ ਸਮਝ ਲਓ, ਚਾਹੇ ਤੁਸੀਂ ਚੌਂ ਸਾਲਾਂ ਨੂੰ ਸਮਝ ਲਓ, ਝੋਨੇ ਤੋਂ ਆਪਾਂ ਨੂੰ ਪਿੱਛੇ ਹਟਣਾ ਹੀ ਪੈਣਾ। ਕਣਕ ਬੇਸ਼ੱਕ ਹਾਲੇ ਚੱਲਦੀ ਰਹੂਗੀ ਸਿਸਟਮ, ਪਰ ਝੋਨੇ ਵਾਲਾ ਸਿਸਟਮ ਬੜਾ ਲੰਬਾ ਚੱਲਣ ਵਾਲਾ ਹੈ ਨਹੀਂ, ਸਾਨੂੰ ਬਦਲਵੀਆਂ ਫਸਲਾਂ ਵੱਲ ਆਉਣਾ ਹੀ ਪੈਣਾ। ਅਤੇ ਦੂਜੀ ਗੱਲ ਇਹ ਵੀ ਸਮਝ ਲਓ, ਜਿਹੜਾ ਐਮ ਐਸ ਪੀ ਵਾਲਾ ਖੇਲ ਆ, ਮਤਲਬ ਇਹ ਲੰਬਾ ਨਹੀਂ ਚੱਲਣਾ। ਦੁਨੀਆ ਦੀ ਕੋਈ ਸਰਕਾਰ ਵੀ ਐਮ ਐਸ ਪੀ ਜ਼ਿਮੀਂਦਾਰਾਂ ਨੂੰ ਦੇ ਕੇ ਖੁਸ਼ ਨਹੀਂ ਅਤੇ ਨਾ ਹੀ ਦਿੰਦੀ ਆ। ਇਹ ਤਾਂ ਆਪਣੇ ਸਿਰਫ ਜਦੋਂ ਅਨਾਜ ਦੀ ਕਮੀ ਸੀਗੀ ਉਸ ਵੇਲੇ ਮਜਬੂਰੀ 'ਚ ਨਹੀਂ ਸਾਨੂੰ ਐਮ ਐਸ ਪੀ ਦੇ ਦਿੱਤੀ, ਸਗੋਂ ਐਮ ਐਸ ਪੀ ਦਾ ਸਾਨੂੰ ਫਾਇਦਾ ਨਹੀਂ ਹੋਇਆ, ਥੋੜ੍ਹੇ ਚਿਰ ਲਈ ਸਾਨੂੰ ਫਾਇਦਾ ਲੱਗਾ ਵੀ ਚਲੋ ਵਾਧਵੇਂ ਪੈਸੇ ਆਉਂਦੇ ਆ, ਹੈ ਨਾ। ਹੋਰ ਕੋਈ ਫਸਲਾਂ ਇੱਦਾਂ ਦੀਆਂ ਹੁੰਦੀਆਂ ਸੀ ਹੁੰਦੀਆਂ ਨਹੀਂ ਸੀ, ਕਿਉਂਕਿ ਉਦੋਂ ਮੱਕੀਆਂ ਜ਼ਿਆਦਾ ਹੁੰਦੀਆਂ ਸੀ, ਨਾ ਮੱਕੀਆਂ ਦੇ ਝਾੜ ਹੁੰਦੇ ਸੀ ਨਾ ਰੇਟ ਹੁੰਦੇ ਸੀ, ਹੈ ਨਾ। ਅਤੇ ਜਦ ਦੀ ਐਮ ਐਸ ਪੀ ਦੇਣ ਲੱਗੇ ਤਾਂ ਆਪਣੇ ਬੰਦਿਆਂ ਨੂੰ ਲੱਗਿਆ ਵੀ ਚਲੋ ਝੋਨੇ ਦੇ ਵਿੱਚ ਚਾਰ ਪੈਸੇ ਬਣਨ ਲੱਗ ਪਏ ਜਾਂ ਕਣਕ ਦੇ ਵਿੱਚ ਚਾਰ ਪੈਸੇ ਬਣਨ ਲੱਗ ਪਏ, ਪਰ ਉਹ ਥੋੜ੍ਹੇ ਚਿਰ ਲਈ ਚੰਗਾ ਸੀਗਾ, ਪਰ ਲੰਬੇ ਟਾਈਮ ਲਈ ਜੇ ਦੇਖੀਏ ਸਾਡਾ ਪੰਜਾਬ ਦਾ ਉਹਨੇ ਨੁਕਸਾਨ ਹੀ ਕੀਤਾ। ਸਾਡੇ ਪਾਣੀ ਡੂੰਘੇ ਕਰ ਦਿੱਤੇ, ਪਾਣੀ ਸਾਡੇ ਖਰਾਬ ਹੋ ਗਏ, ਠੀਕ ਹੈ, ਅਤੇ ਸਾਡੀ ਜ਼ਮੀਨਾਂ ਦੀ ਉਪਜਾਊ ਸ਼ਕਤੀ ਵੀ ਘਟੀ ਆ। ਅਸਲ 'ਚ ਜਿਹੜਾ ਝੋਨਾ ਹੈ ਸਾਡੇ ਪੰਜਾਬ ਦੀ ਫਸਲ ਤਾਂ ਹੈ ਹੀ ਨਹੀਂ ਸੀ, ਅਸੀਂ ਤਾਂ ਧੱਕੇ ਨਾਲ ਹੀ ਬੀਜ ਗਏ। ਆਪਣੀ ਧਰਤੀ ਇਹੋ ਜਿਹੀ ਆ ਜਿਹੜੀ ਇਹਨੂੰ ਐਕਸੈਪਟ ਕਰ ਗਈ। ਮਤਲਬ ਇੰਨੀ ਉਪਜਾਊ ਧਰਤੀ ਹੋਣ ਦੇ ਬਾਵਜੂਦ ਵੀ ਇੱਥੇ ਦੇ ਜ਼ਿਮੀਂਦਾਰ ਫਾਹੇ ਲੈ ਕੇ ਲੈ ਮਰਨ, ਸੋਚਣ ਵਾਲੀ ਗੱਲ ਆ, ਹੈ ਨਾ। ਲੋਕਾਂ ਦੇ ਮਤਲਬ ਆਹ ਸਾਊਦੀ ਅਰਬ ਵਰਗੇ ਕੰਟਰੀ ਆ ਜਿੱਥੇ ਕੱਲਰ ਜ਼ਮੀਨਾਂ ਦੇ ਵਿੱਚ ਵੀ ਉਹਨੇ ਫਸਲਾਂ ਹੋਣ ਲਾਤੀਆਂ, ਅਤੇ ਆਪਣੀ ਜ਼ਮੀਨ ਇਹੋ ਜਿਹੀ ਉਪਜਾਊ ਆ, ਇੱਥੇ ਫੇਰ ਜ਼ਿਮੀਂਦਾਰ ਫਾਹੇ ਲੈਣ। ਬਾਕੀ ਪੰਜਾਬੀਆਂ ਦਾ ਇਸ ਧਰਤੀ 'ਤੇ ਵਸਣ ਦਾ ਕਾਰਨ ਇਹ ਆ ਕਿਉਂਕਿ ਅਸੀਂ ਇੱਥੇ ਦੇ ਤਾਂ ਹੈ ਹੀ ਨਹੀਂ, ਜਿੰਨੇ ਵੀ ਪੰਜਾਬੀ ਆ ਆਪਾਂ ਮੱਧ ਏਸ਼ੀਆ 'ਚੋਂ ਆਏ ਹਾਂ, ਹੈ ਨਾ। ਅਸੀਂ ਜੰਗਾਂ ਯੁੱਧ ਲੜਦੇ ਲੜਦੇ ਇੱਥੇ ਆਏ ਸੀਗੇ। ਜਦੋਂ ਅਸੀਂ ਇੱਥੇ ਆ ਕੇ ਦੇਖਿਆ ਵੀ ਜ਼ਮੀਨ ਬਹੁਤ ਉਪਜਾਊ ਆ, ਇੱਥੇ ਦਾ ਪੌਣ ਪਾਣੀ ਵਧੀਆ ਆ, ਹੈ ਨਾ, ਦਰਿਆ ਪਾਣੀ ਦੀ ਕੋਈ ਕਮੀ ਨਹੀਂ ਹੈਗੀ, ਤਾਂ ਆਪਾਂ ਇੱਥੇ ਵਸ ਗਏ। ਇਹ ਦੁਨੀਆ ਦੀ ਸਭ ਤੋਂ ਉਪਜਾਊ ਧਰਤੀਆਂ ਦੇ ਵਿੱਚੋਂ ਆਉਂਦੀ ਆ। ਆਮ ਤੁਸੀਂ ਦੁਨੀਆ ਦੇ ਵਿੱਚ ਬੜੇ ਬੜੇ ਕੰਟਰੀਆਂ 'ਚ ਵੀ ਦੇਖ ਲਓ, ਵੱਧ ਤੋਂ ਵੱਧ ਸਾਲ ਦੀ ਇੱਕ ਫਸਲ ਲੈਂਦੇ ਆ, ਹੈ ਨਾ, ਇੱਕ ਲੈ ਲੈਣ ਜਾਂ ਦੋ ਲੈ ਲੈਣ, ਪਰ ਆਪਣੇ ਵਰਗੀ ਜ਼ਮੀਨ ਹੈਗੀ ਕਿਸੇ ਕੋਲ ਵੀ ਜਿੱਥੇ ਹਰ ਚੀਜ਼, ਕੋਈ ਫਸਲ ਇਹੋ ਜਿਹੀ ਰੱਖ ਲਓ ਯਾਰ ਜਿਹੜੀ ਮਤਲਬ ਆਪਣੇ ਬੀਜੀਏ ਤਾਂ ਨਾ ਜੰਮੇ, ਇਹੋ ਜਿਹੀ ਧਰਤੀ ਕਿਤੇ ਨਹੀਂ ਹੈਗੀ। ਇੰਨੀ ਉਪਜਾਊ ਧਰਤੀ ਹੋਣ ਦੇ ਬਾਵਜੂਦ ਅਸੀਂ ਇਹ ਛੱਡ ਕੇ ਜਿੱਥੇ ਕੁਛ ਵੀ ਨਹੀਂ ਹੁੰਦਾ, ਮਤਲਬ ਪਥਰੀਲੀਆਂ ਜ਼ਮੀਨਾਂ, ਕੈਨੇਡਾ ਵਰਗੀਆਂ ਕੰਟਰੀਆਂ 'ਚ ਜਾ ਰਹੇ ਹਾਂ। ਸਾਨੂੰ ਲੱਗਦਾ ਵੀ ਆਉਣ ਵਾਲਾ ਫਿਊਚਰ ਉਹਨਾਂ ਦਾ ਆ, ਪਰ ਜਦ ਕਿ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਬਿੱਲ ਗੇਟਸ, ਉਹ ਜ਼ਮੀਨ ਖਰੀਦ ਰਿਹਾ। ਜ਼ਮੀਨ ਵੀ ਮਤਲਬ ਇਹ ਨਹੀਂ ਵੀ ਪਲਾਟ ਕੱਟਣ ਲਈ ਖਰੀਦ ਰਿਹਾ, ਖੇਤੀ ਕਰਨ ਲਈ ਖਰੀਦ ਰਿਹਾ ਅਤੇ ਖੇਤੀ ਕਰ ਵੀ ਰਿਹਾ ਆ। ਉਹਨਾਂ ਨੂੰ ਦੇਖੋ, ਜਿਹੜੇ ਤਕੜੇ ਬਿਜ਼ਨਸਮੈਨ ਆ ਉਹ ਆਉਣ ਵਾਲੇ ਵੀਹ ਸਾਲਾਂ ਦਾ ਸੋਚਦੇ ਆ, ਆਪਾਂ ਮੌਕੇ ਦਾ ਸੋਚੀਦਾ, ਉਹ ਆਉਣ ਵਾਲੇ ਵੀਹ ਸਾਲਾਂ ਦਾ ਪਹਿਲਾਂ ਸੋਚਦੇ ਆ। ਉਹਨਾਂ ਨੂੰ ਪਤਾ ਆਉਣ ਵਾਲਾ ਫਿਊਚਰ, ਜਿਹਦਾ ਫੂਡ 'ਤੇ ਕਬਜ਼ਾ ਉਹਦਾ ਦੁਨੀਆ 'ਤੇ ਕਬਜ਼ਾ, ਅਤੇ ਅਸੀਂ ਆਪਣੀ ਦਾਅਵੇਦਾਰੀ ਇੱਥੋਂ ਛੱਡ ਰਹੇ ਹਾਂ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਤੋਂ। ਚਲੋ ਆਪਣਾ ਅੱਜ ਇਹ ਮੁੱਦਾ ਨਹੀਂ ਸੀ, ਕਿਸੇ ਦਿਨ ਇਹ 'ਤੇ ਵੀ ਕਰਾਂਗੇ ਆਪਾਂ ਪੂਰੀ ਡਿਟੇਲ 'ਚ ਗੱਲ। ਅੱਜ ਤਾਂ ਆਪਾਂ ਮਟਰਾਂ ਦੀ ਗੱਲ ਕਰਦੇ ਸੀਗੇ। ਅਤੇ ਬਾਕੀ ਪਾਣੀ ਲੱਗਦਾ ਆ ਜੀ, ਹੁਣ ਹਫ਼ਤੇ ਤੱਕ ਜਿੱਦਣ ਤੋੜਾਂਗੇ ਉੱਦਣ ਵੀ ਤੁਹਾਨੂੰ ਦਿਖਾ ਲਾਂਗੇ। ਬਾਕੀ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।